ਇਤਿਹਾਸ ਦੇ ਪਵਿੱਤਰ ਪੰਨਿਆਂ 'ਚ ਇੱਕ ਐਸਾ ਸਥਾਨ ਮੌਜੂਦ ਹੈ ਜਿੱਥੇ ਕੁਰਬਾਨੀ, ਸ਼ਰਧਾ ਤੇ ਅਟਲ ਸੇਵਾ ਦੀ ਕਹਾਣੀ ਬਸਦੀ ਹੈ। ਇਹ ਸਥਾਨ ਹੈ ਗੁਰਦੁਆਰਾ ਦੀਵਾਨਗੜ੍ਹ ਸਾਹਿਬ, ਕੀਰਤਪੁਰ ਸਾਹਿਬ। ਜਦੋਂ ਜ਼ੁਲਮ ਆਪਣੀ ਹੱਦ ਪਾਰ ਕਰ ਗਿਆ ਸੀ, ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਧਰਮ ਦੀ ਰੱਖਿਆ ਲਈ ਆਪਣੇ ਜੀਵਨ ਦੀ ਪਰਵਾਹ ਨਾ ਕਰਦੇ ਹੋਏ ਕੁਰਬਾਨੀ ਦੀ ਉਹ ਜੋਤ ਜਗਾਈ ਜੋ ਸਦੀ ਦਰ ਸਦੀ ਮਨੁੱਖਤਾ ਨੂੰ ਰਾਹ ਦਿਖਾ ਰਹੀ ਹੈ। ਚਾਂਦਨੀ ਚੌਂਕ ਵਿੱਚ ਗੁਰੂ ਸਾਹਿਬ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ, ਪਰ ਉਸ ਪਵਿੱਤਰ ਸੀਸ ਨੂੰ ਬਚਾ ਕੇ ਲਿਆਉਣ ਲਿਆਉਣਾ ਵੀ ਇੱਕ ਅਜਿਹਾ ਧਾਰਮਿਕ ਕਰਤੱਵ ਸੀ ਜਿਸ ਲਈ ਅਸਧਾਰਨ ਹਿੰਮਤ ਦੀ ਲੋੜ ਸੀ। ਇਸ ਮੌਕੇ ਤੇ ਸਿੱਖ ਧਰਮ ਦੇ ਮਹਾਨ ਸੇਵਾਦਾਰ ਦਲੇਰ ਬਾਬਾ ਭਾਈ ਜੈਤਾ ਜੀ, ਜਿਨ੍ਹਾਂ ਨੂੰ ਬਾਅਦ ਵਿੱਚ ਭਾਈ ਜੀਵਨ ਸਿੰਘ ਜੀ ਦੇ ਨਾਮ ਨਾਲ ਸਨਮਾਨਿਆ ਗਿਆ, ਉਹਨਾਂ ਉਹ ਕੰਮ ਕੀਤਾ ਜੋ ਸਦੀਆਂ ਤੱਕ ਚਰਚਾ ਦਾ ਵਿਸ਼ਾ ਬਣਿਆ ਰਹੇਗਾ। ਜਾਨ ਦੇ ਖਤਰੇ, ਤਲਵਾਰਾਂ ਦੇ ਸਾਏ, ਮੌਤ ਦੇ ਮੰਡਰਾਉਂਦੇ ਖਤਰੇ, ਪਰ ਭਾਈ ਜੈਤਾ ਜੀ ਡੋਲੇ ਨਹੀਂ। ਉਹਨਾਂ ਨੇ ਗੁਰੂ ਸਾਹਿਬ ਦਾ ਪਵਿੱਤਰ ਸੀਸ ਚਾਂਦਨੀ ਚੌਂਕ ਤੋਂ ਚੁੱਪਚਾਪ ਕੱਪੜੇ ਵਿੱਚ ਢੱਕ ਕੇ ਲਿਆਂਦਾ ਤੇ ਲੰਮਾ, ਖਤਰਨਾਕ ਪਰ ਧਰਮ ਭਰਿਆ ਸਫ਼ਰ ਸ਼ੁਰੂ ਕੀਤਾ। ਭਾਈ ਜੈਤਾ ਜੀ ਰਾਤਾਂ ਨੂੰ ਤੁਰਦੇ, ਦਿਨੇ ਬੂਟਿਆਂ ਤੇ ਜੰਗਲਾਂ ਦੇ ਪੱਤਿਆਂ ਵਿੱਚ ਲੁਕਦੇ, ਤੂਫਾਨਾਂ ਨਾਲ ਲੜਦੇ, ਦੁਸ਼ਮਣਾਂ ਤੋਂ ਬਚਦੇ, ਆਪਣੀ ਸਾਹ ਦੀ ਤਾਰ ਨਾਲ ਗੁਰੂ ਦੇ ਸੀਸ ਦੀ ਰੱਖਿਆ ਕਰਦੇ ਹੋਏ ਕਈ ਕਿਲੋਮੀਟਰਾਂ ਦਾ ਸਫ਼ਰ ਤੈਅ ਕਰਦੇ ਰਹੇ ਤੇ ਅਖੀਰ ਜਦੋਂ ਉਹ ਕੀਰਤਪੁਰ ਸਾਹਿਬ ਨੇੜੇ ਪਹੁੰਚੇ ਤਾਂ ਇਸ ਪਵਿੱਤਰ ਸਥਾਨ ਦੀਵਾਨਗੜ੍ਹ ਵਿੱਚ ਉਹਨਾਂ ਨੇ ਸਭ ਤੋਂ ਪਹਿਲਾਂ ਗੁਰੂ ਸਾਹਿਬ ਦਾ ਸੀਸ ਹੱਥੀਂ ਚੁੱਕ ਕੇ ਧਰਤੀ ਨੂੰ ਨਮਸਕਾਰ ਕੀਤੀ। ਇੱਥੇ ਉਸ ਪਲ ਨੇ ਜਨਮ ਲਿਆ ਜੋ ਸਿੱਖ ਇਤਿਹਾਸ ਨੂੰ ਸਦਾ ਸਦਾ ਲਈ ਬਦਲ ਗਿਆ। ਧੂੜ ਮਿੱਟੀ ਨਾਲ ਲਿਪਟਿਆ ਪਰ ਜਜ਼ਬੇ ਨਾਲ ਭਰਿਆ ਭਾਈ ਜੈਤਾ ਜੀ ਦਾ ਇੱਥੇ ਪਹੁੰਚਣਾ ਮਨੁੱਖਤਾ ਲਈ ਇੱਕ ਬੇਮਿਸਾਲ ਅਧਿਆਤਮਿਕ ਜਿੱਤ ਸੀ। ਫਿਰ ਗੁਰੂ ਸਾਹਿਬ ਇੱਥੇ ਪਹੁੰਚੇ ਤੇ ਉਹਨਾਂ ਨੇ ਸੀਸ ਨੂੰ ਸਹਿਜਤਾ ਨਾਲ ਅੰਤਿਮ ਸੰਸਕਾਰ ਦੀ ਪਰੰਪਰਾ ਦੱਸੀ। ਇੱਥੋਂ ਲੈ ਕੇ ਸੀਸ ਨੂੰ ਅਨੰਦਪੁਰ ਸਾਹਿਬ ਲਿਜਾਇਆ ਗਿਆ ਤੇ ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ ਮੌਜੂਦ ਹੈ, ਉੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਅੱਜ ਵੀ ਜਦੋਂ ਸੰਗਤ ਇੱਥੇ ਨਤਮਸਤਕ ਹੁੰਦੀ ਹੈ ਤਾਂ ਹਵਾ ਵਿੱਚ ਉਹੀ ਪਵਿੱਤਰਤਾ ਮਹਿਸੂਸ ਹੁੰਦੀ ਹੈ। ਰੁੱਖਾਂ ਦੇ ਪੱਤੇ ਵੀ ਇਉਂ ਖੜਕਦੇ ਨੇ ਜਿਵੇਂ ਉਸ ਮਹਾਨ ਰਾਤ ਦੀ ਗਵਾਹੀ ਦੇ ਰਹੇ ਹੋਣ।